ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ ਕੁਰਸੀ ਡਾਹੁਣ ਦੇਵਾਂਗੇ ਕਿਸੇ ਨੂੰ, ਕੋਈ ਹੋਵੇ ਭਾਵੇਂ। ਭਾਈ ਰਣਜੀਤ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਹੋਏ ਆ, ਉਹਨਾਂ ਨੇ ਨਿਰੰਕਾਰੀਆ ਮਾਰਿਆ ਸੀਗਾ।
ਹੂੰ
ਉਹ ਕਿਉਂ ਮਾਰਿਆ ਸੀ? ਉਹਦਾ ਕੀ ਕਸੂਰ ਸੀਗਾ?
ਹੂੰ
ਉਹਦਾ ਇਹੀ ਕਸੂਰ ਸੀ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬਹਿਣਾ ਤੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਕਹਾਉਣਾ। ਤੇ ਉਹਨੂੰ ਝਟਕਿਆ ਵੀ।
ਹੂੰ
ਜੇ ਭਾਈ ਰਣਜੀਤ ਸਿੰਘ ਨੇ ਕੁਰਬਾਨੀ ਕੀਤੀ, ਸਜ਼ਾ ਕੱਟੀ, ਤੇ ਉਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ, ਕੁਰਬਾਨੀ ਦਾ ਮੁੱਲ ਪਿਆ।
ਹੂੰ ਹੂੰ
ਦੇਖੋ, ਜਿਹੜੇ ਬੰਦੇ ਦੀ ਵੱਡੀ ਸੇਵਾਵਾਂ ਹੈ, ਕੀ ਉਹਨੂੰ ਅਕਾਲ ਤਖਤ ਸਾਹਿਬ ਤੋਂ ਖੁੱਲ੍ਹ ਮਿਲ ਜਾਂਦੀ ਏ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬਹਿ?
ਹੂੰ ਹੂੰ ਵੀ ਕਹਿ ਰਿਹਾ ਕਿ ਮੈਂ ਮਾਫੀ ਮੰਗਦਾ, ਕਹਿੰਦੇ ਵੀ ਜੇ ਉਹਨਾਂ ਨੂੰ ਲੱਗ ਰਿਹਾ ਕਿ ਵੀ ਮੈਂ ਡਾਹੀ ਹੈ ਬਰਾਬਰ, ਮੈਂ ਮਾਫੀ ਮੰਗ ਲੈਂਦਾ।
ਇਹ ਗੱਲ ਉਹਨਾਂ ਇਹ ਮਾਫੀ 'ਚ ਗੱਲ ਕਿਤੇ ਸੁਣੀ ਆਪਾਂ? ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੁਰਸੀ ਬਿਲਕੁਲ ਨਹੀਂ ਲਾਵਾਂਗਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ।
ਹੂੰ
ਅਕਾਲ ਤਖਤ ਸਾਹਿਬ ਤੇ ਸਾਡਾ ਜੂ ਹੈ ਨੇ, ਉੱਥੋਂ ਜਾਵੇ ਤੇ ਉਹ ਤੋਂ ਵੱਡੀ ਕੋਈ ਗੱਲ ਹੀ ਨਹੀਂ।
ਹੂੰ
ਪਰ ਜੇ ਫਿਰ ਵੀ ਕੋਈ ਮਾਫੀ ਮੰਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੇ ਹੋਵੇ ਨਾ ਵੀ ਮੈਂ ਮਹਾਰਾਜ ਦੇ ਬਰਾਬਰ ਕੁਰਸੀ ਡਾਹੀ।
ਹੂੰ ਹੂੰ
ਉਹ ਵਿਸ਼ਾ ਖਤਮ ਨਹੀਂ ਹੋਇਆ, ਨਵਾਂ ਜਾਤ ਪਾਤ ਦਾ ਛੇੜਤਾ। ਭਾਂਡਿਆਂ ਤੇ ਵੀ ਲਿਖ ਕੇ ਲਾਇਆ ਹੋਇਆ ਸੀ ਵੀ ਇਹ ਜ਼ਿਮੀਂਦਾਰਾਂ ਦੇ ਭਾਂਡੇ ਤੇ ਇੱਥੇ ਜਿਹੜੇ ਦਲਿਤ ਪਰਿਵਾਰਾਂ ਦੇ ਭਾਂਡੇ।
ਹੂੰ
ਤੇ ਸਭ ਤੋਂ ਵੱਡੀ ਵੀ ਸਿੱਖੀ 'ਚ ਦਲਿਤ ਕਿੱਥੇ ਆ ਗਿਆ, ਗੁਰੂ ਘਰ 'ਚ ਦਲਿਤ ਕਿੱਥੇ ਵੜ ਗਿਆ ਨਾ?
ਹੂੰ
ਕਿਹੜਾ ਇਹੋ ਜਿਹਾ ਜਰਨੈਲ ਸੀਗਾ ਜਿਹਨੇ ਕੌਮ ਦਾ ਬੇੜਾ ਗਰਕ ਕਰਤਾ ਫੜ ਕੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਕਿਹੜਾ ਇਹੋ ਜਿਹਾ ਜਰਨੈਲ ਸੀ ਜਿਹਨੇ ਕੌਮ ਵੰਡਤੀ ਪੂਰੀ? ਪਹਿਲੋਂ ਨਿਹੰਗ ਸਿੰਘ ਜਥੇਬੰਦੀਆਂ 'ਚ ਇੰਨਾ ਬੁਰਾ ਹਾਲ ਸੀ ਨਾ, 4-5 ਜਥੇਬੰਦੀਆਂ 'ਚ ਜੇ ਕੋਈ ਅੰਮ੍ਰਿਤ ਛਕਦਾ ਸੀ ਜਾਂ ਲੰਗਰ 'ਚ ਵੜਦਾ ਸੀ ਤੇ ਬਾਟੇ ਤੇ ਠੁੱਡਾ ਮਾਰ ਦਿੰਦੇ ਸੀ, ਤੇ ਉਹ ਬਾਟੇ ਨੂੰ ਅੱਗ 'ਚ ਪਾ ਕੇ ਉਹਨੂੰ ਕਾੜਿਆ ਜਾਂਦਾ ਸੀਗਾ।
ਹੂੰ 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 ਹੂੰ
ਚੌਥਾ ਪੋੜਾ ਕਿੱਥੋਂ ਬਣਿਆ, ਕਿਹਨੇ ਬਣਾਇਆ, ਉਸ ਟਾਈਮ ਦਾ ਕਿਹੜਾ ਜਰਨੈਲ ਸੀ ਜਿਹਨੇ ਚੌਥਾ ਪੋੜਾ ਪੈਦਾ ਕਰਤਾ?
ਹੂੰ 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 ਹੂੰ
ਸਾਨੂੰ ਦੱਸਣਾ ਚਾਹੀਦਾ, ਅਸੀਂ ਵੀ ਬੋਲੀਏ, ਅਸੀਂ ਲੋਕਾਂ ਨੂੰ ਦੱਸੀਏ ਵੀ ਇਹੋ ਇਹੋ ਜਿਹੇ ਬੇਵਕੂਫ ਜਰਨੈਲ ਕਿਹੜੇ ਕੌਮ 'ਚ ਪੈਦਾ ਹੋਏ ਜਿਨ੍ਹਾਂ ਨੇ ਚੌਥਾ ਪੋੜਾ ਹਰਿਮੰਦਰ ਸਾਹਿਬ 'ਚ ਬਣਾਇਆ ਸੀ, ਕਿਹੜੇ ਟਾਈਮ ਬਣਾਇਆ ਸੀ?
ਹੂੰ ਹੂੰ
ਤੇ ਜਿਹੜਾ ਜਾਤ ਦੇ ਆਧਾਰ ਤੇ ਚੌਥਾ ਪੋੜਾ ਆ ਗਿਆ, ਇਹ ਕਿਹਨੇ ਬਣਾਇਆ, ਕਿੱਥੋਂ ਬਣਿਆ?
ਹੂੰ ਹੂੰ ਹੂੰ
ਸਾਨੂੰ ਵੀ ਪਤਾ ਲੱਗੇ ਵੀ ਕਿਹੜੇ ਜਥੇਬੰਦੀ ਨੇ ਚੌਥੀ ਪੌੜੀ ਬਣਾਈ ਸੀ।
ਹੂੰ
ਇਹ ਲੜਾਈ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਸਟੈਂਡ ਲੈਣਾ ਪੈਣਾ, ਲੱਤਾਂ ਨੂੰ ਭਾਰ ਝੱਲਣਾ ਪੈਣਾ, ਇਹ ਛੋਟੀ ਮੋਟੀ ਲੜਾਈ ਨਹੀਂ ਬਣਨ ਦੀ।
ਹੂੰ ਕਹਿੰਦੇ ਘਰ 'ਚ ਕੋਈ ਵੱਡਾ ਜੀ ਹੋਵੇ, ਉਹਦੇ ਬਰਾਬਰ ਬਹਿਣ ਤੋਂ ਉਹਦੇ ਘਰ ਦੇ ਜੀ ਗੁਰੇਜ਼ ਕਰਨਗੇ ਕਿ ਬਰਾਬਰ ਨਹੀਂ ਬਹਿਣਾ, ਇੱਕ ਸਤਿਕਾਰ ਦੇਣਾ ਚਾਹੀਦਾ। ਪਰ ਅਸੀਂ ਦੇਖਦੇ ਹਾਂ ਕਿ ਇਹ ਬਰਾਬਰਤਾ ਜਿਹੜੀ ਹੈ ਬਾਹਲੀ ਹੁੰਦੀ ਜਾ ਰਹੀ ਹੈ। ਕਈ ਤਾਂ ਗੁਰੂ ਦੇ ਬਰਾਬਰ ਕੁਰਸੀਆਂ ਲੈ ਕੇ ਬੈਠਦੇ ਨੇ। ਇਸ ਉੱਤੇ ਸਵਾਲ ਚੁੱਕੇ ਬਾਬਾ ਰਾਇਆ ਰਾਏ ਨੇ, ਬਾਬਾ ਕੁਲਵਿੰਦਰ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ, ਕਿਉਂਕਿ ਇਹ ਸਵਾਲ ਜੋ ਕਿ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਨੇ ਉਹਨਾਂ ਦੇ ਉੱਤੇ ਚੁੱਕੇ ਗਏ ਕਿ ਗੁਰੂ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦੇ ਨੇ, ਕਿਉਂ ਬਹਿੰਦੇ ਨੇ, ਕਾਰਨ ਕੀ ਹੈ? ਕਹਿੰਦੇ ਜਾਤ ਪਾਤ ਵੀ ਪਰਖੀ ਜਾਂਦੀ ਉਹਨਾਂ ਦੇ ਡੇਰਿਆਂ ਦੇ ਵਿੱਚ। ਬਾਬਾ ਕੁਲਵਿੰਦਰ ਸਾਡੇ ਜਿਹੜੇ ਸਟੂਡੀਓ ਦੇ ਵਿੱਚ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰੀਕੇ ਨਾਲ ਤੁਸੀਂ ਸਵਾਲ ਚੁੱਕੇ ਕਿ ਵੀ ਇਹ ਜਿਹੜੇ ਸਾਧ ਨੇ, ਇਹ ਜਿਹੜੇ ਬਾਬੇ ਨੇ, ਇਹ ਗੁਰੂਆਂ ਦੇ ਬਰਾਬਰ ਬਹਿਣ ਲੱਗ ਗਏ ਤੇ ਅਸੀਂ ਇਹਨਾਂ ਨੂੰ ਸੰਗਲ ਪਾ ਕੇ ਲਿਆਵਾਂਗੇ, ਇਹੋ ਜਿਹੇ ਸ਼ਬਦ ਕਿਉਂ ਵਰਤਣੇ ਪਏ ਤੁਹਾਨੂੰ, ਤੁਹਾਡੇ ਬਾਬਾ ਰਾਏ ਰਾਜ ਹੋਰਾਂ ਨੂੰ?
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਾਂ ਨੂੰ ਇੱਕ ਹਫ਼ਤੇ ਤੋਂ ਮਾਹੌਲ ਚੱਲਦਾ ਪਿਆ ਹੈ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਹਨਾ, ਪਹਿਲੋਂ ਤੇ ਉਹਨਾਂ ਦਾ ਮਸਲਾ ਬੜਾ ਵੱਡਾ ਚੱਲਦਾ ਆ ਰਿਹਾ ਹੈ, ਕਿਉਂਕਿ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ ਆਪਾਂ, ਕਿਉਂਕਿ ਪਿੰਡਾਂ 'ਚ ਪੁਰਾਣੇ ਬਜ਼ੁਰਗ ਦੱਸਦੇ ਵੀ ਉੱਥੇ ਜਾਤ ਪਾਤ ਦਾ ਬੜਾ ਵੱਡਾ ਕੋਹੜ ਸੀਗਾ।
ਹੂੰ ਹੂੰ ਹੂੰ
ਭਾਂਡਿਆਂ ਤੇ ਵੀ ਲਿਖ ਕੇ ਲਾਇਆ ਹੋਇਆ ਸੀ ਵੀ ਇਹ ਜ਼ਿਮੀਂਦਾਰਾਂ ਦੇ ਭਾਂਡੇ ਤੇ ਇੱਥੇ ਜਿਹੜੇ ਦਲਿਤ ਪਰਿਵਾਰਾਂ ਦੇ ਭਾਂਡੇ। ਤੇ ਸਭ ਤੋਂ ਵੱਡੀ ਵੀ ਸਿੱਖੀ 'ਚ ਦਲਿਤ ਕਿੱਥੇ ਆ ਗਿਆ, ਗੁਰੂ ਘਰ 'ਚ ਦਲਿਤ ਕਿੱਥੇ ਵੜ ਗਿਆ ਹਨਾ। ਤੇ ਹੁਣ ਰਹਿੰਦਾ ਖੁੰਦੀ ਜਿਹੜੀ ਕਸਰ ਹੈ ਸੀ ਮਾੜੀ ਮੋਟੀ, ਉਹਨਾਂ ਨੇ ਹੁਣ ਕੱਢਤੀ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿਣਾ। ਦੇਖੋ ਸਾਰੇ ਕਿੰਨੇ ਦੁਨੀਆ ਆਪਣੀ ਬੋਲਦੀ ਹੈ, SGPC ਦੇ ਗਰੇਵਾਲ ਸਾਹਿਬ ਸ਼ਾਇਦ ਸਕੱਤਰ ਮੇਰੇ ਦਿਮਾਗ 'ਚ ਨਹੀਂ ਆ ਰਿਹਾ, ਉਹਨਾਂ ਦਾ ਬਿਆਨ ਵੀ ਆਪਾਂ ਸੁਣਿਆ ਵੀ ਉਹਨਾਂ ਦੀਆਂ ਸੇਵਾਵਾਂ ਬੜੀਆਂ ਵੱਡੀਆਂ। ਦੇਖੋ ਜਿਹੜੇ ਬੰਦੇ ਦੀ ਵੱਡੀ ਸੇਵਾਵਾਂ ਹੈ, ਕੀ ਉਹਨੂੰ ਅਕਾਲ ਤਖਤ ਸਾਹਿਬ ਤੋਂ ਖੁੱਲ੍ਹ ਮਿਲ ਜਾਂਦੀ ਏ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬਹਿ? ਸੇਵਾ ਕਰਨੀ, ਸੇਵਾਵਾਂ ਕਰਨੀਆਂ ਅੱਡ ਆ, ਪਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਅੱਡ ਆ। ਅੱਜ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਕਿ ਸ਼ਹਿਨਸ਼ਾਹ, ਦੁਨੀਆ ਦੇ ਵਾਲੀ, ਪੰਥ ਦੇ ਵਾਲੀ, ਜਿਹਨੂੰ ਆਪਾਂ ਸਾਰੀ ਦੁਨੀਆ ਆਪਣਾ ਪਿਓ ਮੰਨਦੀ ਆ, ਜਦੋਂ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਤਾ ਗੱਦੀ ਦੇ ਕੇ, ਸਾਰਿਆਂ ਨੂੰ ਪਤਾ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦੇ ਕੇ ਨਮਸਕਾਰ ਕਰਤੀ। ਤੇ ਫਿਰ ਅਸੀਂ ਹੋ ਗਏ ਜਾਂ ਸੰਤ ਹੋ ਗਏ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰੀ ਤੇ ਕੋਈ ਮਤਲਬ ਹੀ ਨਹੀਂ ਕੁਰਸੀ ਲਾਉਣ
ਬਾਬਾ ਜੀ, ਤੁਹਾਨੂੰ ਕੀ ਤਕਲੀਫ ਹੈ ਜਾਂ ਕਿਸੇ ਹੋਰ ਨੂੰ ਕੀ ਤਕਲੀਫ ਹੈ ਕਿ ਉਹ ਬਰਾਬਰ ਬਹਿੰਦੇ ਆ? ਕਿ ਇਹਦੇ ਵਿੱਚ ਕੀ ਮਾਨ ਮਰਿਆਦਾ ਨੂੰ ਜਿਹੜੀ ਢਾਹ ਲੱਗ ਰਹੀ ਆ? ਉਹ ਕਹਿ ਰਹੇ ਕਿ ਉਹਨਾਂ ਦੇ ਤਾਂ ਕੰਮ ਬਹੁਤ ਵਧੀਆ ਨੇ ਜਿਵੇਂ ਤੁਸੀਂ ਦੱਸੇ। ਤੁਹਾਨੂੰ ਕੋਈ ਤਕਲੀਫ ਹੈ ਇਸ ਦੇ ਵਿੱਚ? ਪਰਸਨਲ ਹੈ ਤੁਹਾਡਾ ਕੋਈ?
ਬਿਲਕੁਲ ਤਕਲੀਫ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ ਕੁਰਸੀ ਡਾਹੁਣ ਦੇਵਾਂਗੇ ਕਿਸੇ ਨੂੰ, ਕੋਈ ਹੋਵੇ ਭਾਵੇਂ। ਦੇਖੋ ਅੱਜ ਸੰਤ ਆ ਬਾਬਾ ਸੁਖਦੇਵ ਸਿੰਘ, ਚੰਗੀ ਗੱਲ ਆ ਜੇ ਉਹ ਸਕੂਲ ਬਣਾ ਰਿਹਾ, ਵਧੀਆ ਗੱਲ ਆ। ਪਰ ਅੱਜ ਤੱਕ ਜੇ ਸਕੂਲ ਉਹਨਾਂ ਨੇ ਬਣਾਏ, 50 ਸਕੂਲ ਚੱਲਦੇ, ਪਤਾ ਨਹੀਂ 52 ਦੱਸਿਆ ਉਹਨਾਂ ਨੇ, 52 ਸਕੂਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਕਿੰਨੀ ਪੜ੍ਹਾਈ ਜਾ ਰਹੀ ਆ? ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਪੜ੍ਹਾਈ ਜਾ ਰਹੀ ਆ ਤੇ ਫਿਰ ਜਾਤ ਪਾਤ ਕਿੱਥੇ ਵੜ ਗਈ? ਦੇਖੋ ਅੱਜ ਬਾਬਾ ਸੁਖਦੇਵ ਸਿੰਘ ਕਹਿੰਦੇ ਵੀ ਅੱਜ ਤੋਂ 7-8 ਸਾਲ ਪਹਿਲਾਂ ਜਾਤ ਪਾਤ ਸੀਗੀ। ਉਹਨਾਂ ਤੋਂ ਪਹਿਲੋਂ ਜਿਹੜੇ ਉਹਨਾਂ ਦੇ ਗੱਦੀ ਤੇ ਗੁਰੂ ਹੋਏ ਆ, ਦੋ ਤਿੰਨ ਜਿਹੜੇ ਹੋਏ, ਕੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪੜ੍ਹਿਆ ਹੀ ਨਹੀਂ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹਨਾਂ ਨੇ ਵਿਚਾਰਿਆ ਨਹੀਂ? ਤੇ ਜੇ ਵਿਚਾਰਿਆ ਹੁੰਦਾ ਤੇ ਇੰਨੇ ਸਕੂਲ ਬਣਾਏ, ਇੰਨੇ ਬੱਚਿਆਂ ਨੂੰ ਸੰਥਿਆ ਦਿੱਤੀ, ਤੇ ਉਹ ਸੰਥਿਆ ਇੱਕ ਨੇਹ ਫਲ ਆ ਜੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਨਹੀਂ ਮੰਨੀ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਕਿਹਾ ਸੀ? ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਇਨ ਮੋਹ ਸੇ ਗਰੀਬ ਕਰੋਰ ਪਰੇ ਹੈਂ, ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਹ ਕੀ ਗੱਲ, ਉਹਨਾਂ ਨੂੰ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਦਾ? ਉਹਨਾਂ ਤੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦੇ ਦਿੱਤੀ ਆ, ਰਾਜ ਭਾਗ ਦੇ ਦਿੱਤਾ, ਤੇ ਤੁਸੀਂ ਕਹਿੰਦੇ ਉਹਨਾਂ ਦੇ ਭਾਂਡੇ ਅਲੱਗ ਸੀ। ਜੇ ਅੱਜ ਨਹੀਂ ਸੀ, ਆਪ ਮੰਨਿਓ। ਦੇਖੋ ਲੋਕ ਬੜੇ ਸਵਾਲ ਕਰਦੇ, ਕਮੈਂਟ ਬੜੇ ਆਉਂਦੇ ਲੋਕਾਂ ਦੇ ਵੀ ਕਿੱਥੇ ਜਾਤ ਪਾਤ ਹੋ ਰਹੀ ਆ।
ਉਹਨਾਂ ਨੂੰ ਹੁਣ ਪੁੱਛਿਆ ਜਾਵੇ ਵੀ ਇੱਥੇ ਵੀ ਹੋ ਰਹੀ ਸੀ, ਨਾਲੇ ਆਪ ਮੰਨਿਆ ਬਾਬਾ।
ਪਰ ਉੱਥੇ ਸੰਗਤ ਜਾਂਦੀ ਹੈ, ਸੰਗਤ ਨੂੰ ਤਾਂ ਕਦੇ ਕੋਈ ਤਕਲੀਫ ਨਹੀਂ ਹੋਈ ਕਿ ਤੁਹਾਡੇ ਤੱਕ ਕੋਈ ਪਹੁੰਚਿਆ, ਉਹਨਾਂ ਨੂੰ ਲੱਗਿਆ ਕਿ ਸਾਡੀ ਜਾਤ ਪਾਤ ਫਰਕ ਰਿਹਾ?
ਗਰੀਬ ਲੋਕ ਡਰਦੇ ਬੋਲਦੇ ਨਹੀਂ ਇਲਾਕੇ ਦੇ, ਹਰ ਕੋਈ ਨੂੰ ਪਤਾ ਉੱਥੇ। ਸਾਡੇ ਕੋਲ ਘੱਟੋ ਘੱਟ ਵੀ ਸੌਵਾਂ ਦੇ ਹਿਸਾਬ ਨਾਲ ਬੰਦੇ ਅੱਜ ਵੀ ਖੜੇ ਹੋ ਜਾਣੇ ਇਲਾਕੇ ਦੇ, ਉੱਥੋਂ ਦੇ ਪਿੰਡਾਂ ਦੇ, ਵੀ ਜਿਹੜੇ ਕਹਿੰਦੇ ਵੀ ਇੰਨਾ ਬੁਰਾ ਹਾਲ ਸੀ, ਜਾਤ ਤੋਂ ਬਿਨਾਂ ਲੰਗਰ 'ਚ ਵੜਨ ਨਹੀਂ ਦਿੱਤਾ ਜਾਂਦਾ। ਹਾਂ, ਹੁਣ ਇਹਨਾਂ ਨੇ ਕੁਛ ਸਮੇਂ ਥੋੜਾ ਘਟਾਤਾ ਹੋਣਾ ਵੀ ਜਿਵੇਂ ਆਪਣੇ ਆਪਣੇ ਬੰਦੇ, ਜਿਵੇਂ ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਆ। ਪਹਿਲੋਂ ਨਿਹੰਗ ਸਿੰਘ ਜਥੇਬੰਦੀਆਂ 'ਚ ਇੰਨਾ ਬੁਰਾ ਹਾਲ ਸੀ ਨਾ, 4-5 ਜਥੇਬੰਦੀਆਂ 'ਚ ਜੇ ਕੋਈ ਅੰਮ੍ਰਿਤ ਛਕਦਾ ਸੀ ਜਾਂ ਲੰਗਰ 'ਚ ਵੜਦਾ ਸੀ ਤੇ ਬਾਟੇ ਤੇ ਠੁੱਡਾ ਮਾਰ ਦਿੰਦੇ ਸੀ, ਤੇ ਉਹ ਬਾਟੇ ਨੂੰ ਅੱਗ 'ਚ ਪਾ ਕੇ ਉਹਨੂੰ ਕਾੜਿਆ ਜਾਂਦਾ ਸੀਗਾ।
ਇਹ ਤਾਂ ਕਿਹਾ ਜਾਂਦਾ ਕਿ ਵੀ ਨਿਹੰਗ ਸਿੰਘਾਂ ਦੇ ਵਿੱਚ ਜਾਤ ਪਾਤ ਆ, ਪਰ ਉਹਨਾਂ ਨੇ ਇਹ ਵੀ ਵਿੱਚ ਹਿੰਟ ਦਿੱਤਾ, ਉਹਨਾਂ ਨੇ ਇਹ ਵੀ ਤਰਕ ਰੱਖਿਆ ਕਿ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਜਾਤ ਪਾਤ ਹੁੰਦੀ ਸੀਗੀ। ਮਜ਼੍ਹਬੀ ਸਿੰਘਾਂ ਦੇ ਵਾਸਤੇ, ਹੋਰ ਜਿਹੜੇ ਛੋਟੀ ਜਾਤੀ ਦੇ ਹੁੰਦੇ ਸੀ ਉਹਨਾਂ ਵਾਸਤੇ ਇੱਕ ਵੱਖਰੀ ਪੌੜੀ ਸੀਗੀ ਇਸ਼ਨਾਨ ਕਰਨ ਵਾਸਤੇ, ਉਹ ਉੱਥੇ ਇਸ਼ਨਾਨ ਕਰਦੇ ਸੀਗੇ। ਉਹਨਾਂ ਨੇ ਤੇ ਇਹ ਵੀ ਗੱਲ ਰੱਖੀ ਕਿ ਹੁਣ ਕਿਹੜਾ ਉਹਨਾਂ ਕੋਲ ਫੈਕਟ ਆ, ਤੁਸੀਂ ਇਸ ਚੀਜ਼ ਬਾਰੇ ਜਾਣੂ ਹੈਗੇ ਹੋ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਵੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਕ ਦੁਨੀਆ ਦਾ ਇੱਕੋ ਹੀ ਸਭ ਤੋਂ ਵੱਡਾ ਸਾਡਾ ਮੁਕੱਦਰ ਸਥਾਨ, ਸਾਡਾ ਤੀਰਥ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ, ਸਾਡੀ ਜਿਹੜੀ UNO ਖਾਲਸੇ ਦੀ। ਇੱਕ ਉਹ ਸੰਤਾਂ ਨੇ ਆਪਣੇ ਤੋਂ ਮਿੱਟੀ ਝਾੜਨ ਕਰਕੇ ਤੇ ਇੱਕ ਜਿੱਥੇ ਕਿ ਦੁਨੀਆ ਝੁਕਦੀ ਉਹਨੂੰ ਕਹਿਤਾ ਵੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਚੌਥਾ ਪੌੜਾ ਸੀ, ਮਜ਼੍ਹਬੀ ਸਿੱਖਾਂ ਦਾ, ਗਰੀਬ ਲੋਕਾਂ ਦੀ ਪੌੜੀ ਅੱਡ ਸੀ ਇਸ਼ਨਾਨ ਕਰਨ ਲਈ, ਉਹ ਦਿਖਾਉਣੀ ਚਾਹੀਦੀ ਵੀ ਕਿੱਥੇ ਆ, ਕਿਹੜੇ ਵੇਲੇ ਸੀ, ਕਿੰਨੇ ਬਣਾਈ, ਕੀ ਉੱਥੇ ਪੰਜਵੇਂ ਪਾਤਸ਼ਾਹ ਨੇ ਪੌੜੀ ਬਣਾਈ ਜਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਾਈ? ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਂ ਐਲਾਨ ਕੀਤਾ ਸੀ ਵੀ ਚੌਥੇ ਪੌੜੀਆਂ ਦੀ ਪੌੜੀ ਅੱਡ ਆ ਮਜ਼੍ਹਬੀ ਸਿੱਖਾਂ ਦੀ, ਗਰੀਬ ਸਿੱਖਾਂ ਦੀ। ਇਹ ਸੰਤ ਬਾਬਾ ਸੁਖਦੇਵ ਸਿੰਘ ਨੂੰ ਜਵਾਬ ਦੇਣਾ ਪੈਣਾ ਗੱਲ ਦਾ, ਕਿਉਂਕਿ ਇੱਥੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉੱਥੇ ਇਹ ਵੀ ਉਹ ਵੀ ਸਵਾਲ ਦੇ ਵਿੱਚ ਖੜੇ ਹੋ ਗਏ, ਕਿਉਂਕਿ ਉੱਥੇ ਹਰ ਮੁੱਦੇ ਤੇ ਸਜ਼ਾ ਲਾਈ ਜਾਂਦੀ ਆ। ਸੁਖਬੀਰ ਬਾਦਲ ਵਰਗੇ ਅਕਾਲੀ ਦਲ ਦੇ ਪ੍ਰਧਾਨ, ਉੱਥੇ ਉਹਨਾਂ ਦੇ ਗਲਾਂ 'ਚ ਤਖਤੀਆਂ ਪਾ ਕੇ ਸਜ਼ਾ ਲਾਈ ਗਈ। ਥੋੜੇ ਦਿਨ ਪਹਿਲਾਂ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਮਾਫੀ ਮੰਗ ਕੇ ਆਏ, ਆਏ ਮੰਗ ਕੇ।
ਉਹ ਤਾਂ ਕਹਿ ਰਹੇ ਕਿ ਕੁਰਸੀ ਵੱਡੀ ਕਿ ਤਖਤ, ਵਧੀਆ ਗੱਲ ਆ, ਕਹਿੰਦੇ ਜੇ ਤਖਤ ਬੁਲਾਏਗਾ ਅਸੀਂ ਜਾਵਾਂਗੇ, ਜੇ ਤਖਤ ਵਾਲੇ ਬੁਲਾਣਗੇ ਕਹਿੰਦੇ।
ਫਿਰ ਤਖਤ ਵਾਲੇ ਕਿਉਂ ਨਹੀਂ ਬੁਲਾ ਰਹੇ? ਤਖਤ ਵਾਲੇ ਕਿਉਂ ਨਹੀਂ ਬੁਲਾ ਰਹੇ? ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫਰਜ਼ ਬਣਦਾ, ਸਿੰਘ ਸਾਹਿਬ ਦਾ, ਕਿਉਂਕਿ ਆਪਸ 'ਚ ਦੇਖੋ ਕੌਮਾਂ ਲੜ ਰਹੀ ਹੈ, ਆਪਸ 'ਚ ਵਿਵਾਦ ਖੜਾ ਹੋ ਰਿਹਾ, ਕਿਉਂਕਿ ਛੋਟੀ ਮੋਟੀ ਲੜਾਈ ਨਹੀਂ ਅੱਜ ਇਹ ਪੰਥ 'ਚ, ਬੜੀ ਵੱਡੀ ਲੜਾਈ ਹੈ। ਇਹ ਲੜਾਈ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਸਟੈਂਡ ਲੈਣਾ ਪੈਣਾ, ਲੱਤਾਂ ਨੂੰ ਭਾਰ ਝੱਲਣਾ ਪੈਣਾ। ਇਹ ਛੋਟੀ ਮੋਟੀ ਲੜਾਈ ਨਹੀਂ ਬਣਨ ਦੀ। ਜਿੱਥੇ ਸਭ ਤੋਂ ਵੱਡੀ ਲੜਾਈ ਚੱਲਦੀ ਪਈ ਸੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੁਣ ਦੀ, ਤੇ ਤੁਸੀਂ ਸੰਤ ਬਾਬਾ ਸੁਖਦੇਵ ਸਿੰਘ ਦੀ Interview ਦੇਖੀ ਤੁਸੀਂ ਮੱਕੜ ਸਾਹਿਬ ਦੇ ਨਾਲ, ਇੱਕ ਵਾਰੀ ਉਹਨਾਂ ਨੇ ਇਹ ਗੱਲ ਨਹੀਂ ਕਹੀ ਵੀ ਹਾਂ ਵੀ ਮੈਂ ਕੁਰਸੀ ਗਲਤ ਲਾਈ, ਵੀ ਗਾਂਹ ਤੋਂ ਨਹੀਂ ਲਾਵਾਂਗਾ। ਉਹ ਕਹਿੰਦੇ ਹੋਰ ਲੱਗ ਰਹੀ ਹੈ, ਬੜੀਆ ਲੱਗ ਰਹੀ ਹੈ ਵੀ ਇਹ ਕੁਰਸੀ ਬੜੀਆਂ ਥਾਵਾਂ ਤੇ ਲੱਗਦੀ ਹੈ।
ਉਹ ਵੀ ਇਹ ਵੀ ਕਹਿ ਰਿਹਾ ਕਿ ਮੈਂ ਮਾਫੀ ਮੰਗਦਾ, ਕਹਿੰਦੇ ਵੀ ਜੇ ਉਹਨਾਂ ਨੂੰ ਲੱਗ ਰਿਹਾ ਕਿ ਵੀ ਮੈਂ ਡਾਈ ਹੈ ਬਰਾਬਰ, ਮੈਂ ਮਾਫੀ ਮੰਗ ਲੈਂਦਾ।
ਇਹ ਗੱਲ ਉਹਨਾਂ ਇਹ ਮਾਫੀ 'ਚ ਗੱਲ ਕਿਤੇ ਸੁਣੀ ਆਪਾਂ? ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੁਰਸੀ ਬਿਲਕੁਲ ਨਹੀਂ ਲਾਵਾਂਗਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ। ਤੇ ਉਹ 'ਚ ਇੱਕ ਬਿਆਨ ਉਹਦੇ ਚੇਲਿਆਂ ਦਾ ਆ ਰਿਹਾ ਨਾਲ ਬੈਠੇ, ਕਹਿੰਦੇ ਕੀਰਤਨ ਤੇ ਉਸ ਤਰ੍ਹਾਂ ਹੀ ਹੋ ਰਿਹਾ, ਅਜੇ ਵੀ ਹੋ ਰਿਹਾ ਉੱਥੇ। ਦੇਖੋ, ਅਸੀਂ ਨਿਹੰਗ ਸਿੰਘ ਜਥੇਬੰਦੀ ਹੈ, ਹਾਂ ਸਾਡੀਆਂ ਜਥੇਬੰਦੀਆਂ ਨਹੀਂ ਸਟੈਂਡ ਲੈਣਗੀਆਂ ਅੱਧੀਆਂ, ਪਰ ਸਾਡਾ ਸਟੈਂਡ ਨਰੋਲ ਏ। ਦੇਖੋ, ਅਕਾਲ ਤਖਤ ਸਾਹਿਬ ਕਾਰਵਾਈ ਕਰੇ ਜਾਂ ਕਿਸੇ ਸਥਾਨ ਦੇ ਸਾਹਮਣੇ ਉਹ ਮਾਫੀ, ਇੱਕ ਭੁੱਲ ਨਹੀਂ ਹੁਣ ਦੋ ਹੋ ਗਈ ਹੈ। ਤੁਸੀਂ ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਵਿੱਚ ਕਹਿਤਾ ਵੀ ਉੱਥੇ ਵੀ ਚੌਥਾ ਪੋੜਾ ਸੀ। ਇਹ ਆਪਾਂ ਇਹ ਦੇਖਣਾ ਵੀ ਚੌਥਾ ਪੋੜਿਆ ਕਿਹਨੇ ਬਣਾਇਆ? ਕੀ ਉਹ ਪੰਜਵੇਂ ਪਾਤਸ਼ਾਹ ਨੇ ਬਣਾਇਆ? ਕੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਣਾਇਆ? ਹਾਂ, ਇਹ ਸੁਣੀਦਾ ਵੀ ਚੌਥੀ ਬਾਈ ਸੀ ਉੱਥੇ ਇੱਕ।
ਉਹ ਕੀ ਸੀਗਾ ਉਹਦੇ ਬਾਰੇ?
ਚੌਥੀ ਬਾਈ ਦਾ ਇਹ ਮਸਲਾ ਸੀ, ਜਦੋਂ ਸਾਰੀਆਂ ਮਿਸਲਾਂ ਉੱਥੇ ਜਾਂਦੀਆਂ ਸੀ ਦਰਬਾਰ ਸਾਹਿਬ, ਕਿਉਂਕਿ ਉਸ ਟਾਈਮ ਤੇ ਬਾਬਾ ਵੀਰ ਸਿੰਘ ਵੇਲੇ ਰੰਗਰੇਟਿਆਂ ਦੀਆਂ ਮਿਸਲਾਂ ਬੜੀ ਵੱਡੀ ਮਿਸਲ ਸੀ, ਦੱਸਦੇ 1300 ਘੋੜਸਵਾਰ ਸੀ ਉਹਦਾ, ਸਭ ਤੋਂ ਵੱਡੀ ਮਿਸਲ ਸੀਗੀ। ਇਹ ਸੀ ਵੀ ਇੱਕ ਬਾਈ ਤੇ ਉਤਰਦੇ ਸੀ, ਪੜਾਅ ਲਾਉਂਦੇ ਸੀਗੇ, ਵੀ ਜਿਵੇਂ ਹੁਣ ਆਪਾਂ ਅਨੰਦਪੁਰ ਸਾਹਿਬ ਜਾਂਦੇ ਆ ਵੀ ਇੱਧਰ ਸਾਰੇ ਜਥੇਬੰਦੀਆਂ ਰਹਿ ਰਹੀ ਹੈ ਬਾਈ ਤੇ, ਇੱਕ ਬਾਈ ਤੇ ਉਹਨਾਂ ਦਾ ਇਕੱਲਾ ਹੀ ਰਾਜ ਸਾਜ ਪੂਰਾ ਹੁੰਦਾ ਸੀ, ਨਾਲ ਤਾਮਜਾਮ ਸੀ ਉਹਨਾਂ ਦਾ। ਵੀ ਉੱਥੇ ਇਹ ਕਹਿੰਦੇ ਵੀ ਚੌਥੀ ਬਾਈ 'ਚ ਬਾਬਾ ਵੀਰ ਸਿੰਘ ਦੀ ਫੌਜ ਬੈਠੀ ਆ, ਕਿਉਂਕਿ ਰੰਗਰੇਟਾ ਕੋਈ ਜਾਤ ਦਾ ਨਾਂ ਤੇ ਹੈ ਨਹੀਂ। ਰੰਗਰੇਟਾ ਤੇ ਇੱਕ ਅਵਾਰਡ ਸੀਗਾ ਬਾਬਾ ਜੀਵਨ ਸਿੰਘ ਨੂੰ ਮਿਲਿਆ, ਨਾਮ ਮਿਲਿਆ ਸੀ, ਕਿਉਂਕਿ ਐਡੇ ਵੱਡੀ ਉਹਨਾਂ ਕੁਰਬਾਨੀ ਕੀਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੁੱਤ ਬਣਾਏ, ਕਿਉਂਕਿ ਗੁਰੂ ਕਿਹੜਾ ਸੀ ਉਸ ਟਾਈਮ? ਗੁਰੂ ਤੇਗ ਬਹਾਦਰ ਪਾਤਸ਼ਾਹ। ਰਘੂ ਰੇਟੇ ਗੁਰੂ ਕੇ ਬੇਟੇ, ਉਹ ਤੇ ਵਰ ਦਿੱਤਾ ਉਹਨਾਂ ਨੂੰ ਤੇ ਰੰਗਰੇਟੇ ਚੱਲ ਪਿਆ। ਉਸ ਟਾਈਮ ਜਿਹੜਾ ਇੱਕ ਰੰਗਰੇਟਾ ਜਾਤ ਨਹੀਂ ਸੀ, ਰੰਗਰੇਟਿਆਂ ਦੀ ਜਿਹੜੀ ਇੱਕ ਮਿਸਲ ਇੱਕ ਸਾਈਡ ਤੇ ਉਤਰਦੀ ਸੀ, ਚੌਥੀ ਬਾਈ ਸਾਈਡ ਪੂਰੀ ਬਾਈ ਤੇ, ਤੇ ਜਿਹੜਾ ਜਾਤ ਦੇ ਆਧਾਰ ਤੇ ਚੌਥਾ ਪੋੜਾ ਆ ਗਿਆ, ਇਹ ਕਿਹਨੇ ਬਣਾਇਆ, ਕਿੱਥੋਂ ਬਣਿਆ, ਸਾਨੂੰ ਵੀ ਪਤਾ ਲੱਗੇ ਵੀ ਕਿਹੜੇ ਜਥੇਬੰਦੀ ਨੇ ਚੌਥੀ ਪੌੜੀ ਬਣਾਈ ਸੀ। ਦੇਖੋ, ਇੱਥੇ ਬੜੇ ਸਵਾਲ ਉੱਠਣੇ ਆ। ਸਿੰਘ ਸਿੰਘ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ, ਉਹਨਾਂ ਤੇ ਵੀ ਸਵਾਲ ਖੜਾ ਹੁੰਦਾ ਵੀ ਤੁਸੀਂ ਪੰਥ ਦੇ ਮੁਖੀ, ਤੁਹਾਡੀਆਂ ਮਿਸਲਾਂ ਦੇ 7-8 ਜਥੇਦਾਰ ਰਹੇ ਅਕਾਲ ਤਖਤ ਸਾਹਿਬ ਦੇ, ਕੀ ਚੌਥਾ ਪੋੜਾ ਉਹਨਾਂ ਨੇ ਬਣਾਇਆ? ਕੀ ਚੌਥਾ ਪੋੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਲੇ ਬਣਿਆ ਜਾਂ ਪੰਜਵੇਂ ਪਾਤਸ਼ਾਹ ਵੇਲੇ ਬਣਿਆ?
ਪਰ ਬਾਬਾ ਬਲਵੀਰ ਸਿੰਘ ਹੋਰਾਂ ਦਾ ਜਵਾਬ ਸੀਗਾ ਕਿ ਵੀ ਇਹ ਪੁਰਾਣਾ ਚੱਲਦਾ ਆ ਰਿਹਾ, ਪੁਰਾਣੇ ਵੱਡਿਆਂ ਤੋਂ ਚੱਲਦਾ ਆ ਰਿਹਾ, ਇਹ ਹੋ ਸਕਦਾ ਇਹਦੇ ਇਤਿਹਾਸ ਦੇ ਬਾਰੇ ਹਜੇ ਉਹ ਚੀਜ਼ਾਂ ਨਹੀਂ ਹੈ।
ਉਹ ਚੀਜ਼ ਆਪਾਂ ਪੁੱਛਾਂਗੇ ਨਾ ਵੀ ਕਿਹੜਾ ਇਹੋ ਜਿਹਾ ਜਰਨੈਲ ਸੀਗਾ ਜਿਹਨੇ ਕੌਮ ਦਾ ਬੇੜਾ ਗਰਕ ਕਰਤਾ ਫੜ ਕੇ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਕਿਹੜਾ ਇਹੋ ਜਿਹਾ ਜਰਨੈਲ ਸੀ ਜਿਹਨੇ ਕੌਮ ਵੰਡਤੀ ਪੂਰੀ? ਇੱਕ ਬੰਨੇ ਜਾਤ ਦੇ ਆਧਾਰ ਤੇ ਦੂਜੇ ਵੰਡ ਤੇ, ਇੱਕ ਬੰਨੇ ਦੂਜੇ ਵੰਡ ਤੇ, ਇਹੋ ਜਿਹਾ ਕਿਹੜਾ ਜਰਨੈਲ ਪੈਦਾ, ਸਾਨੂੰ ਵੀ ਤਾਂ ਪਤਾ ਲੱਗੇ। ਆਉਣ ਵਾਲੇ ਟਾਈਮ ਤੇ ਅਸੀਂ ਦੇਖੀਏ ਉਹਦਾ ਕਿੰਨਾ ਕੁ ਸਤਿਕਾਰ ਕਰਨਾ। ਕਿਹੜੀ ਮਿਸਲ ਦਾ ਜਰਨੈਲ ਸੀ ਜਿਹਨੇ ਚੌਥਾ ਪੋੜਾ ਬਣਾਇਆ?
ਕੋਈ ਉਹਨਾਂ ਦੇ ਧਿਆਨ 'ਚ ਹੋਏਗਾ ਬਾਬਾ ਸੁਖਦੇਵ ਸਿੰਘ ਹੋਰਾਂ ਦੇ ਕਿ ਉਹਨਾਂ ਨੇ ਤਾਂ ਹੀ ਦੱਸਿਆ ਹੋਣਾ, ਉਹਨਾਂ ਕੋਲ ਕੋਈ ਸਬੂਤ ਹੋਣੇ ਆ, ਕੋਈ ਫੈਕਟ ਹੋਣੇ ਆ।
ਨਹੀਂ ਦੱਸਣਾ ਚਾਹੀਦਾ, ਜਾਂ ਬਾਬਾ ਸੁਖਦੇਵ ਸਿੰਘ ਜੀ ਦੱਸਣ ਜਾਂ ਸਾਡੇ ਪੰਥ ਪਾਤਸ਼ਾਹ ਬਾਬਾ ਬਲਬੀਰ ਸਿੰਘ ਜੀ ਦੱਸ ਸਕਦੇ ਹੋ, ਪੰਥ ਦੇ ਮੁਖੀ ਆ। ਕਿਉਂਕਿ ਹੁਣ Interview ਦੇ ਵਿੱਚ ਬਾਬਾ ਬਲਬੀਰ ਸਿੰਘ ਜੀ ਖੜੇ ਆ, ਸ਼ਾਇਦ ਕੱਲ੍ਹ ਪਰਸੋਂ ਦੀ Interview ਆ। ਉੱਥੇ ਉਹਨਾਂ ਨੇ ਪਹਿਲਾਂ ਬਾਬਾ ਸੁਖਦੇਵ ਸਿੰਘ ਜੀ ਬਾਰੇ ਪੁੱਛਿਆ, ਉਹ ਕਹਿੰਦੇ ਮਾਫੀ ਮਿਲ ਗਈ ਇਹਨਾਂ ਨੂੰ, ਲੈ ਲਈ ਜਾ, ਸਾਨੂੰ ਨਹੀਂ ਪਤਾ ਕਿਹਦੇ ਕੋਲ ਮਾਫੀ ਲਈਏ। ਜੇ ਚਾਰ ਨਿਹੰਗ ਮਾਫੀ ਦੇ ਦੇਣਗੇ ਜਾ ਕੇ, ਉਹ ਮਾਫੀ ਨਹੀਂ, ਮਾਫੀ ਪੰਥ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ ਕੇ ਬੰਦਾ ਕਵੇ, ਸਪਸ਼ਟੀਕਰਨ ਦਵੇ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਅਕਾਲ ਤਖਤ ਸਾਹਿਬ ਤੇ ਸਾਡਾ ਜੂ ਹੈ, ਉੱਥੋਂ ਜਾਵੇ ਤੇ ਉਹ ਤੋਂ ਵੱਡੀ ਕੋਈ ਗੱਲ ਹੀ ਨਹੀਂ। ਪਰ ਜੇ ਫਿਰ ਵੀ ਕੋਈ ਮਾਫੀ ਮੰਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੇ ਹੋਵੇ ਨਾ ਵੀ ਮੈਂ ਮਹਾਰਾਜ ਦੇ ਬਰਾਬਰ ਕੁਰਸੀ ਡਾਈ। ਉਹ ਵਿਸ਼ਾ ਖਤਮ ਨਹੀਂ ਹੋਇਆ, ਨਵਾਂ ਜਾਤ ਪਾਤ ਦਾ ਛੇੜਤਾ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਚੌਥਾ ਪੋੜਾ ਹੁੰਦਾ ਸੀ।
ਪਰ ਉਹਨਾਂ ਦੇ ਕਈ ਸਮਰਥਕ ਇਹ ਵੀ ਕਹਿ ਰਹੇ ਆ ਕਿ ਇਹਨਾਂ ਕੋਲੋਂ ਕਈ ਵਾਰ ਪੈਸੇ ਮੁੱਕ ਜਾਂਦੇ ਆ, ਬਾਬੇ ਤਾਂ ਬੋਲਣ ਲੱਗ ਜਾਂਦੇ ਆ, ਮੋਰਚੇ 'ਚ ਬੈਠੇ ਇਹਨਾਂ ਨੂੰ ਕੋਈ ਪੁੱਛਦਾ ਹੈ ਨਹੀਂ। ਉਹਨਾਂ ਦੇ ਜਿਹੜੇ ਕਈ ਸਮਰਥਕ ਨੇ ਉਹ ਤੁਹਾਡੇ ਤੇ ਬਾਬਾ ਰਾਏ ਰਾਜ ਸਿੰਘ ਹੋਰਾਂ ਤੇ ਇਸ ਤਰ੍ਹਾਂ ਦੇ ਸਵਾਲ ਚੁੱਕ ਰਹੇ ਆ।
ਸਭ ਤੋਂ ਵੱਡੀ ਤੇ ਗੱਲ ਇਹ ਵੀ ਜਿਹੜਾ ਬੰਦਾ ਬੋਲਦਾ ਵੀ ਪੈਸੇ ਮੁੱਕ ਗਏ ਆ, ਕਿਸੇ ਨੇ ਅੱਜ ਤੱਕ ਕੋਈ ਬਾਂਹ ਖੜੀ ਕਰੇ ਜੇ ਕਿਸੇ ਨੇ ਸਾਨੂੰ ਪੈਸਾ ਦੁੱਕੀ ਦਿੱਤੀ ਹੋਵੇ।
ਇਹ ਬਾਬਾ ਰਾਏ ਰਾਜ ਨੇ ਵੀ ਜ਼ਿਕਰ ਕੀਤਾ ਕਿ ਮੇਰੇ ਤੇ ਤੋਹਮਤਾਂ ਲਾਉਂਦੇ ਆ ਕਿ ਵੀ ਇਹ ਮੋਰਚੇ 'ਚ ਬੈਠੇ ਹੋਏ ਇਸ ਤਰੀਕੇ ਦੇ ਨਾਲ।
ਦੇਖੋ, ਇਹ ਤੇ ਲੋਕਾਂ ਦੀ ਸੋਚ ਆ। ਅਸੀਂ ਜਿਹੜੇ ਸਥਾਨ ਤੇ ਰਹਿੰਦੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦਾ ਸ਼ਹੀਦੀ ਸਥਾਨ ਆ ਚਮਕੌਰ ਸਾਹਿਬ ਦੇ ਵਿੱਚ, ਤੇ ਸਾਡੀ ਜਿੰਨੀ ਵੀ ਰਸਤ ਆਉਂਦੀ ਮੋਰਚੇ ਦੀ, ਦਲ ਪੰਥ ਦੀ, ਤੇ ਜਿੰਨਾ ਵੀ ਘੋੜਿਆਂ ਦਾ ਦਾਣਾ ਆਉਂਦਾ ਹੈ, ਸਾਰਾ ਉੱਥੋਂ ਮੁੱਲ ਲੈ ਕੇ ਆਉਂਦੇ ਅਸੀਂ ਆਪਣਾ। ਤੇ ਕਿਹੜਾ ਬੰਦਾ ਕਹੇਗਾ ਵੀ ਇਹਨਾਂ ਨੂੰ 10,000 ਦਿੱਤਾ ਹੋਵੇ?
ਪਰ ਇਹ ਕਿਹੜੇ ਆਧਾਰ ਤੇ, ਕਿਹੜੇ ਸਬੂਤ ਦੇ ਨਾਲ ਤੁਹਾਡੇ ਉੱਤੇ ਇਸ ਤਰੀਕੇ ਨਾਲ ਇਲਜ਼ਾਮ ਲਾ ਰਹੇ ਨੇ?
ਇਹ ਅਸਲ 'ਚ ਜਦੋਂ ਬੰਦੇ 'ਚ ਆਪਣੇ 'ਚ ਕਮੀਆਂ ਹੁੰਦੀ ਹੈ ਜਾਂ ਗਲਤੀਆਂ ਹੁੰਦੀ ਹੈ, ਉਦੋਂ ਫਿਰ ਲੋਕ ਕਿਸੇ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। 3 ਸਾਲ ਤੋਂ ਬੰਦੀ ਸਿੰਘਾਂ ਦਾ ਮੋਰਚਾ ਚੱਲਦਾ ਪਿਆ, 3 ਸਾਲ ਤੋਂ ਜਥੇਬੰਦੀਆਂ ਸੇਵਾ ਕਰ ਰਹੀ ਹੈ, 2 ਜਥੇਬੰਦੀਆਂ, 3, ਬਾਕੀ ਹੋਰ ਵੀ ਨਿਹੰਗਾ ਸਿੰਘਾਂ ਦੀ ਜਥੇਬੰਦੀ ਹੈ।
ਬਾਬਾ ਗੁਰਮੀਤ ਸਿੰਘ ਵੀ ਬੈਠੇ ਹੋਏ ਨੇ ਕਾਰ ਸੇਵਾ ਵਾਲੇ।
ਬਾਬਾ ਗੁਰਮੀਤ ਸਿੰਘ ਦੀ ਵੀ ਬੜੀ ਸੇਵਾ ਲੰਗਰ ਦੀ ਹੈ ਨਾ। ਚਲੋ ਉਹ ਮੋਰਚੇ ਤੇ ਲੰਗਰ ਚਲਾ ਰਹੇ, ਪਰ ਜਿਹੜੀਆਂ ਜਥੇਬੰਦੀਆਂ ਨਿਹੰਗ ਸਿੰਘਾਂ ਦੀ ਬੈਠੀ ਹੈ, ਜਿਵੇਂ ਬਾਬਾ ਰਾਜਾ ਰਾਜ ਸਿੰਘ ਜਾਂ ਸਾਡੀ ਜਥੇਬੰਦੀ ਚਮਕੌਰ ਸਾਹਿਬ ਤੋਂ 2-3 ਜਥੇਬੰਦੀਆਂ ਹੋਰ ਹੈ, ਬਾਬਾ ਨਰਾਇਣ ਸਿੰਘ ਦੀ ਜਥੇਬੰਦੀ, ਇੱਕ ਕਿਰਪਾਲ ਸਿੰਘ ਬੈਠਾ, ਹੋਰ 1-2 ਜਥੇਬੰਦੀਆਂ ਸਾਡੀਆਂ ਬੈਠੀਆਂ ਵਿਚਾਰੀਆਂ ਨਾ। ਤੇ ਦੇਖੋ ਜਥੇਬੰਦੀਆਂ ਜਿਹੜੀਆਂ ਬੈਠੀਆਂ ਉਹਨਾਂ ਕੋਲ ਜ਼ਮੀਨ ਵੀ ਕੋਈ ਨਹੀਂ ਕਿਸੇ ਕੋਲ, ਤੇ ਫਿਰ ਵੀ ਉਹ ਅੱਜ ਤੱਕ ਉਹਨਾਂ ਨੇ ਮੈਂ ਨਹੀਂ ਦੇਖਿਆ ਵੀ ਕਿਸੇ ਕੋਲ ਮੰਗਿਆ ਹੋਵੇ। ਬਾਬੇ ਰਾਜੇ ਨੂੰ ਕੋਈ 10 ਦਿਨ ਕੋਈ ਮੰਗ ਕੇ ਲਿਆਉਂਦਾ, ਅਸੀਂ ਦੱਸਿਆ ਸਾਨੂੰ ਕੋਈ ਬਾਂਹ ਖੜੀ ਕਰੇ।
ਮੋਰਚੇ ਵਾਲਿਆਂ ਨੇ ਸਿਰਫ 2 ਮਹੀਨੇ ਲੰਗਰ ਦਾ ਸਮਾਨ ਦਿੱਤਾ ਸ਼ਾਇਦ ਜਦੋਂ ਮੋਰਚਾ ਲੱਗਾ ਸੀ, ਤੇ ਹੁਣ 3 ਸਾਲ ਮੋਰਚੇ ਨੂੰ ਹੋ ਗਏ ਆ, ਤੇ ਸਾਰੀ ਰਸਦ ਆਪ ਆਪਣੇ ਪੜਾਵਾਂ ਤੋਂ ਆ ਰਹੀ ਆ।
ਹੂੰ ਹੂੰ ਹੂੰ
ਤੇ ਪਰ ਕਹਿਣ ਦੇ ਨਾਲ ਕੋਈ ਹੱਲ ਨਹੀਂ। ਗੱਲ ਜਿਹੜੀ ਗੱਲ ਚੱਲਦੀ ਪਈ ਉੱਤੇ ਹੁਣ ਮੁੱਦੇ ਤੇ ਇੱਕ ਜਿਹੜੀ ਕੁਰਸੀ ਬਿਲਕੁਲ ਅਸੀਂ ਨਾਲ ਲੱਗੀ ਮਹਾਰਾਜ ਦੇ ਬਰਾਬਰ ਨਾ ਆਪਾਂ ਲੱਗਣ ਦੇਣੀ।
ਹੂੰ ਹੂੰ ਕਹਿੰਦੇ ਐਕਸੀਡੈਂਟ ਹੋਇਆ ਇਸ ਕਰਕੇ ਕਹਿੰਦੇ ਲਾ ਲੈਂਦੇ ਆ, ਬਹਿ ਜਾਂਦੇ ਆ। ਕਹਿੰਦੇ ਕੀਰਤਨ ਵਾਲੇ ਵੀ ਬਹਿੰਦੇ ਆ, ਗੁਰੂ ਮਹਾਰਾਜ ਦੀ ਤਾਬਿਆ ਤਾਂ ਉਸ ਤੋਂ ਵੀ ਉੱਚੀ ਹੁੰਦੀ ਹੈ, ਕਹਿੰਦੇ ਕੁਰਸੀ ਨੀਵੀਂ ਹੁੰਦੀ ਹੈ, ਕਹਿੰਦੇ ਮੈਂ ਤਾਂ ਉੱਤੇ ਬਹਿਣਾ ਕਹਿੰਦੇ।
ਕੁਰਸੀ ਤੇ ਇੱਕ ਸਿੰਘਾਸਣ ਹੋ ਗਿਆ ਨਾ, ਜੇ ਉਹਨਾਂ ਕੀਰਤਨ ਕਰਨਾ ਸੰਗਤ ਦੇ ਵਿੱਚ ਦਰਬਾਰ ਸਾਹਿਬ ਦਾ ਪ੍ਰਕਾਸ਼ ਤੇ ਬਹੁਤ ਉੱਚਾ ਹੁੰਦਾ ਹੈ।
ਹੂੰ ਹੂੰ
ਜਿਵੇਂ ਆਪਾਂ ਸਟੇਜ ਬਣਾਉਂਦੇ ਪ੍ਰਕਾਸ਼, ਥੱਲੇ ਸੰਗਤ 'ਚ ਬਹਿ ਕੇ ਕੁਰਸੀ ਲਾ ਕੇ ਕੀਰਤਨ ਕਰੀ ਜਾਣਾ ਆਪਣਾ।
ਹੂੰ
ਇੱਕ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਕਰ ਲੈਣੀ, ਉਹ ਨਹੀਂ ਨਾ ਹੋ ਸਕਦੀ, ਆਪਾਂ ਲੱਗਣ ਦਾਂਗੇ ਕਿਸੇ ਦੀ।
ਹੂੰ ਹੂੰ ਫਿਰ ਉਹ ਕਿੱਥੇ ਜਾਣ, ਉਹ ਕਿੱਥੇ ਬਹਿਣ? ਉਹਨਾਂ ਤੋਂ ਤਾਂ ਕਹਿੰਦੇ ਬੈਠਣ ਨਹੀਂ ਜਾਂਦਾ, ਲੱਤਾਂ ਨਹੀਂ ਕੰਮ ਕਰਦੀਆਂ, ਐਕਸੀਡੈਂਟ ਹੋਏ ਨੇ ਇੰਨੇ ਵਾਰੀ।
ਉਹ ਤੇ ਬਾਬਾ ਜੀ ਆਪ ਕਹਿ ਰਹੇ, ਕਹਿੰਦੇ ਮੈਂ ਤੇ ਬੈਠ ਕੇ ਵੀ ਮਾਰ ਕੇ ਦੇਖ ਲੈਣਾ।
ਹੂੰ
ਤੁਸੀਂ ਵੀਡੀਓ ਸੁਣੀ ਆ ਵੀ ਮੈਂ ਬੈਠ ਕੇ ਵੀ ਮਾਰ ਲੈਣਾ ਥੋੜ੍ਹੀਆਂ ਬਹੁਤੀਆਂ, ਸਮੁੰਦਰ 'ਚ ਚੌਂਕੜਾ ਮਾਰ ਕੇ ਬਹਿ ਕੇ ਨਹਾਉਂਦੇ ਦੀ ਵੀਡੀਓ ਦੇਖੀ ਤੁਸੀਂ?
ਹੂੰ ਹੂੰ
ਉਹ ਐਕਸੀਡੈਂਟ ਤੋਂ ਬਾਅਦ ਦੀ ਆ।
ਹਾਂ। ਹੂੰ
ਹਾਂ ਠੀਕ ਹੈ, ਸਿਆਣਾ ਸਰੀਰ ਹੈ, ਸਤਿਕਾਰ ਆ, ਬਜ਼ੁਰਗ ਆ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਨਹੀਂ, ਕੱਲ੍ਹ ਨੂੰ ਤੇ ਹੋਰ ਬੜੀ ਦੁਨੀਆ ਹੈ ਨਾ, ਬਿਮਾਰ ਵੀ ਉਹ ਤੇ ਬਜ਼ੁਰਗ ਲੋਕ ਵੀ ਆ, ਕੱਲ੍ਹ ਨੂੰ ਤੇ ਉਹ ਕਹਿਣਾ ਕਿ ਅਸੀਂ ਵੀ ਕੁਰਸੀਆਂ ਤੱਬੀਆਂ ਦਰਬਾਰ ਸਾਹਿਬ 'ਚ ਨਹੀਂ।
ਹੂੰ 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 ਹੂੰ
ਹਾਂ ਤੁਸੀਂ ਬਹੁਤ ਸੰਗਤ 'ਚ ਬੋਲੀ ਲੋੜ, ਕੋਈ ਛੋਟਾ ਪੀੜ੍ਹਾ ਲਾ ਲਓ ਥੱਲੇ ਬਹਿ ਕੇ, ਪਰ ਦਰਬਾਰ ਸਾਹਿਬ ਦੇ ਬਰਾਬਰ ਨਹੀਂ।
ਹੂੰ ਹੂੰ
ਉਹ ਹਜੇ ਮੁੱਕਿਆ ਨਹੀਂ ਆ, ਨਵਾਂ ਛੇੜਤਾ ਵੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਚੌਥਾ ਪੌੜਾ ਸੀ।
ਹੂੰ ਹੂੰ ਹੂੰ
ਚੌਥਾ ਪੌੜਾ ਕਿੱਥੋਂ ਬਣਿਆ, ਕਿੰਨੇ ਬਣਾਇਆ, ਉਸ ਟਾਈਮ ਦਾ ਕਿਹੜਾ ਜਰਨੈਲ ਸੀ ਜਿਹਨੇ ਚੌਥਾ ਪੌੜਾ ਪੈਦਾ ਕਰਤਾ?
ਹੂੰ ਹੂੰ ਹੂੰ
ਸਾਨੂੰ ਦੱਸਣਾ ਚਾਹੀਦਾ। ਅਸੀਂ ਵੀ ਬੋਲੀਏ, ਅਸੀਂ ਲੋਕਾਂ ਨੂੰ ਦੱਸੀਏ ਵੀ ਇਹੋ ਇਹੋ ਜਿਹੇ ਬੇਵਕੂਫ ਜਰਨੈਲ ਕਿਹੜੇ ਕੌਮ 'ਚ ਪੈਦਾ ਹੋਏ ਜਿਨ੍ਹਾਂ ਨੇ ਚੌਥਾ ਪੌੜਾ ਹਰਿਮੰਦਰ ਸਾਹਿਬ 'ਚ ਬਣਾਇਆ ਸੀ, ਕਿਹੜੇ ਟਾਈਮ ਬਣਾਇਆ ਸੀ।
ਹੂੰ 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 ਇਹ ਉਸ ਵੇਲੇ ਦਾ ਤਾਂ ਨਹੀਂ ਕਹਿਣ ਲੱਗੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੂੰ ਕਮਾਂਡ ਸੰਭਾਲ ਦਿੱਤੀ ਸੀਗੀ, ਜਦੋਂ ਉਸ ਪਾਸੇ ਨੂੰ ਆ ਗਏ ਸੀਗੇ ਤੇ ਉਹ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਗਏ ਸੀਗੇ, ਉਸ ਵੇਲੇ ਦਾ ਤਾਂ ਨਹੀਂ ਕਹਿਣ ਲੱਗ ਗਏ ਕਿ ਵੀ ਉਹਨਾਂ ਨੇ ਵੰਡੀ ਪਾ ਦਿੱਤੀ ਹੋਣੀ?
ਬਾਬਾ ਬੰਦਾ ਸਿੰਘ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਤੋਂ ਥੋੜ੍ਹਾ ਸਮੇਂ ਬਾਅਦ ਸ਼ਹੀਦੀ ਹੋ ਗਈ ਸੀ ਉਹਨਾਂ ਦੀ।
ਹੂੰ
ਉਹ ਤੇ ਹਰਿਮੰਦਰ ਸਾਹਿਬ 'ਚ ਰਹੇ ਹੀ ਨਹੀਂ ਗਏ।
ਹੂੰ
ਹਰਿਮੰਦਰ ਸਾਹਿਬ 'ਚ ਤੇ ਉਹਨਾਂ ਨੂੰ ਚੱਜ ਨਾਲ ਵੜਨ ਨਹੀਂ ਦਿੱਤਾ।
ਹੂੰ
ਉਸ ਟਾਈਮ ਕਿੰਨੀਆਂ ਮਿਸਲਾਂ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸੀ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਕੈਦ ਹੋਏ ਤੇ ਮਿਸਲਾਂ ਨੇ ਕਿੰਨਾ ਸਾਥ ਦਿੱਤਾ ਉਹਦਾ ਦੱਸੋ ਤੁਸੀਂ।
ਹੂੰ ਹੂੰ ਹੂੰ
ਇਸ ਕਰਕੇ ਜਿੰਨੇ ਵੀ ਉਹ ਚੌਥੇ ਪੌੜੇ ਦੀ ਗੱਲ ਕੀਤੀ ਜਾਂ ਬਣਾਇਆ, ਉਹਦਾ ਜਵਾਬ ਤੇ ਦੇਣਾ ਪੈਣਾ ਹੈ।
ਹੂੰ ਤੁਸੀਂ ਕਦੇ ਸੁਣਿਆ ਇਸ ਤਰੀਕੇ ਦੇ ਨਾਲ, ਪੜ੍ਹਿਆ ਕਦੇ ਕਿ ਚੌਥਾ ਪੌੜਾ ਵੀ ਦਰਬਾਰ ਸਾਹਿਬ 'ਚ ਸੀਗਾ ਕਿਸ ਤਰੀਕੇ ਦੇ ਨਾਲ? ਅਸੀਂ ਇਹ ਜ਼ਰੂਰ ਦੇਖਦੇ ਹਾਂ ਕਿ ਬੀਬੀਆਂ ਲਈ ਇੱਕ ਥਾਂ ਵੱਖਰੀ ਬਣੀ ਹੁੰਦੀ ਹੈ ਇਸ਼ਨਾਨ ਕਰਨ ਦੇ ਵਾਸਤੇ, ਉੱਥੇ ਲਿਖਿਆ ਹੁੰਦਾ ਕਿ ਬੀਬੀਆਂ ਲਈ ਇਸ਼ਨਾਨ ਘਰ, ਜਾਂ ਬੰਦਿਆਂ ਲਈ ਕੋਈ ਥਾਂ ਬਣੀ ਹੁੰਦੀ ਹੈ ਉੱਥੇ ਕਿ ਇੱਥੇ ਕੱਪੜੇ ਚੇਂਜ ਕਰ ਸਕਦੇ ਆ। ਪਰ ਇਸ਼ਨਾਨ ਤਾਂ ਸਾਰੇ ਕਰਦੇ ਆ ਉੱਥੇ, ਕੋਈ ਸਾਰਾ ਬੇਰੀ ਸਾਹਿਬ ਕੋਲ ਕਰ ਰਿਹਾ ਕੋਈ ਅੱਗੇ ਕਰ ਰਿਹਾ, ਕੋਈ ਅੱਗੇ ਪਿੱਛੇ ਨੂੰ ਇਸ਼ਨਾਨ ਕਰ ਰਹੇ ਹੁੰਦੇ ਆ ਸਾਰੇ।
ਦੇਖੋ ਜੀ, ਉਹੀ ਚੌਥੇ ਪੌੜੇ ਵਾਲੀ ਗੱਲ ਆ ਗਈ।
ਹੂੰ
ਇਹ ਤੇ ਇੱਕ ਜਾਤ ਪਾਤ ਦੀ ਗੱਲ ਫਸਾਤੀ ਨਾ ਵਿੱਚ, ਵੀ ਉੱਥੇ ਚੌਥਾ ਪੌੜਾ ਸੀ ਵੀ ਜਿਹੜੇ ਮਜਬੀ ਸਿੱਖ ਸੀ, ਗਰੀਬ ਦਲਿਤ ਪਰਿਵਾਰ, ਉਹ ਇਸ਼ਨਾਨ ਅੱਡ ਕਰਦੇ ਸੀ।
ਹੂੰ ਹੂੰ
ਤੇ ਜੇ ਇਸ਼ਨਾਨ ਅੱਡ ਕਰਦੇ ਸੀ ਫਿਰ ਉੱਥੇ ਕੰਧ ਕਿਉਂ ਨਹੀਂ ਮਾਰੀ?
ਪਾਣੀ ਤੇ ਸਾਰਾ ਇਕੱਠਾ ਹੀ ਸੀ। ਸਰੋਵਰ, ਉਹ ਸਰੋਵਰ ਹਰਿਮੰਦਰ ਸਾਹਿਬ ਦਾ ਜਿੱਥੋਂ ਕਿ ਇੱਕ ਕਾਂ ਨਹਾ ਕੇ ਹੰਸ ਬਣ ਜਾਂਦੇ ਸੀਗੇ, ਕੋਹੜੀਆਂ ਦੇ ਕੋਹੜ ਦੂਰ ਹੋ ਜਾਂਦੇ ਸੀਗੇ। ਤੇ ਉਹ ਕਿਹੜਾ ਐਸਾ ਜਰਨੈਲ ਸੀਗਾ ਜਿਹਨੇ ਇੱਕ ਚੌਥਾ ਪੋੜਾ ਬਣਾਤਾ ਜਾਤਾਂ ਦੇ ਆਧਾਰ ਤੇ? ਕੀ ਉਹਦਾ ਮਨ ਇੰਨਾ ਹੀ ਮੈਲਾ ਸੀਗਾ ਵੀ ਉਹਨੂੰ ਇਹ ਨਹੀਂ ਪਤਾ ਵੀ ਇੱਥੋਂ ਤੇ ਨਹਾ ਕੇ ਹੰਸ ਬਣ ਜਾਂਦੇ ਆ, ਇੱਥੋਂ ਨਹਾ ਕੇ ਕੋਹੜ ਦੂਰ ਹੋ ਜਾਂਦੇ ਆ, ਤੇ ਉਹਦੇ ਮਨ 'ਚ ਫਿਰ ਵੀ ਮੈਲ ਸੀਗੀ ਤੋਂ ਜ਼ਿਆਦੀ। ਤੇ ਉਹ ਕਿਹੜਾ ਉਸ ਟਾਈਮ ਦਾ ਜਰਨੈਲ ਸੀ ਜਿਹਨੇ ਚੌਥਾ ਪੋੜਾ ਬਣਾਇਆ? ਹੁਣ ਬਾਬਾ ਬਲਬੀਰ ਸਿੰਘ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ, ਉਹਨਾਂ ਨੇ ਗੋਲ ਮੋਲ ਹੀ ਜਵਾਬ ਦੇ ਦਿੱਤਾ। ਪੁਰਾਣੀ ਮਰਿਆਦਾ, ਪੁਰਾਣੀ ਕੋਈ ਪਰੰਪਰਾ ਇਹੋ ਜਿਹੀ, ਇਹ ਗੱਲਾਂ ਨਹੀਂ ਨਾ, ਗੱਲਾਂ ਸਪਸ਼ਟੀਕਰਨ ਦੇਣਾ ਪੈਣਾ ਆਪਾਂ ਨੂੰ, ਕੌਮ ਨੂੰ, ਪੰਥ ਨੂੰ ਦੇਣਾ ਪੈਣਾ, ਕਿਉਂਕਿ ਪੰਥ ਹੁਣ ਜਵਾਨ ਏ, ਪੰਥ ਹੁਣ ਸਵਾਲ ਕਰਦਾ, ਨੌਜਵਾਨ ਪੜ੍ਹੇ ਲਿਖੇ ਆ। ਪਹਿਲੇ ਟਾਈਮ ਤੇ ਚਲੋ ਲੋਕ ਪੜ੍ਹੇ ਲਿਖੇ ਨਹੀਂ ਸੀ, ਆਪਾਂ ਬੜੇ ਲੋਕਾਂ ਨੇ ਬੇਵਕੂਫ ਬਣਾਇਆ ਉਹਨਾਂ ਦਾ, ਪਰ ਅੱਜ ਨਹੀਂ।
ਪਰ ਉਹ ਇਹ ਵੀ ਕਹਿ ਰਿਹਾ ਕਿ ਵੀ ਸਾਡੇ ਬੋਲ ਦੇਖ ਲਓ ਅਸੀਂ ਕਿਵੇਂ ਗੱਲ ਕਰ ਰਹੇ ਹਾਂ, ਤੇ ਇਹਨਾਂ ਦੇ ਬੋਲ ਦੇਖ ਲਓ, ਕਹਿੰਦੇ ਕਿ ਸੰਗਲ ਪਾ ਕੇ ਲੈ ਕੇ ਜਾਣਗੇ, ਕਹਿੰਦੇ ਵੀ ਹਾਂ ਮੈਂ ਆਪਦੇ ਆਪ ਸੰਗਲ ਪਾ ਲਵਾਂਗਾ ਕਿਸ ਤਰੀਕੇ ਦੇ ਨਾਲ, ਕਹਿੰਦੇ ਆਹ ਬੋਲ ਥੋੜ੍ਹੀ ਹੁੰਦੇ ਆ ਕਹਿੰਦੇ ਇਸ ਤਰੀਕੇ ਨਾਲ ਨਿਹੰਗ ਸਿੰਘਾਂ ਦੇ।
ਚਲੋ ਕੋਈ ਬੋਲ ਮਾੜਾ ਨਹੀਂ, ਉਹ ਤੇ ਬਾਬਾ ਰਾਜਾ ਰਾਜ ਸਿੰਘ ਨਾਲ ਗੱਲ ਹੋਈ ਆ ਤੇ ਉਹਨਾਂ ਨੇ ਜੇ ਦੋ ਸ਼ਬਦ ਬੋਲਤੇ ਕਿਸੇ ਦੇ ਮਨ 'ਚ ਗੁੱਸਾ ਹੁੰਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕਰਕੇ ਤੇ ਕਤਲ ਹੋ ਜਾਂਦੇ, ਤੂੰ ਦੇਖਿਆ ਹੀ ਹੈ। ਹੁਣ ਸਿੰਘੂ ਬਾਰਡਰ ਤੇ ਕਿਸੇ ਸੇਵਾ ਸਿੱਖ ਨੇ ਜਾਂ ਕਿਸੇ ਗਰੀਬ ਨੇ ਬੇਅਦਬੀ ਕੀਤੀ ਸੀਗੀ ਤੇ ਨਿਹੰਗ ਸਿੰਘਾਂ ਨੇ ਨਹੀਂ ਬਰਦਾਸ਼ਤ ਕੀਤਾ, ਉਹਨਾਂ ਵੱਢ ਕੇ ਟੰਗਤਾ ਸੀਗਾ। ਠੀਕ ਹੈ, ਉਹ ਤੋਂ ਬਾਅਦ ਹਰਿਮੰਦਰ ਸਾਹਿਬ ਸੱਚਖੰਡ 'ਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਵੀ ਸੇਵਾਦਾਰਾਂ ਵੱਲੋਂ ਉਹਨੂੰ ਸੋਧ ਹੀ ਦਿੱਤਾ ਸੀ, ਪਤਾ ਨਾ ਕਿਉਂ ਸੋਧਿਆ ਉਹਨਾਂ ਨੇ? ਮਨ 'ਚ ਗੁੱਸਾ ਆਇਆ ਨਾ, ਮਨ 'ਚ ਕੌਮ ਲਈ ਪਿਆਰ ਸੀ, ਗੁਰੂ ਗ੍ਰੰਥ ਸਾਹਿਬ ਲਈ ਸਤਿਕਾਰ ਸੀ। ਇਹ ਤੇ ਇੱਕ ਲਫ਼ਜ਼ ਆ, ਤੇ ਜਦੋਂ ਇੱਕ ਗੁਰੂ ਦੀ ਬੇਅਦਬੀ ਆ, ਗੁਰੂ ਦੇ ਬਰਾਬਰਤਾ ਕਰਨੀ, ਭਾਈ ਰਣਜੀਤ ਸਿੰਘ ਨੇ ਨਿਰੰਕਾਰੀਆ ਵੱਢਿਆ ਸੀ ਨਾ, ਉਹ ਕਾਹਤੋਂ ਵੱਢਿਆ ਸੀ ਵੈਸੇ?
ਆਪਣੇ ਆਪ ਨੂੰ ਗੁਰੂ ਕਹਿਣ ਲੱਗ ਗਿਆ ਸੀ, ਗੁਰੂ ਦੇ ਬਰਾਬਰ ਬਹਿਣ ਲੱਗ ਗਿਆ ਸੀ।
ਗੁਰੂ ਕਹਿਣ ਲੱਗ ਗਿਆ ਸੀ ਨਾ। ਹੁਣ ਸਾਰੇ ਸਵਾਲ ਦਾ ਜਵਾਬ ਦਿਓ ਜ਼ਰੂਰ ਏ ਵੀ ਜਿਹੜਾ ਭਾਈ ਰਣਜੀਤ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਹੋਏ ਆ, ਉਹਨਾਂ ਨੇ ਨਿਰੰਕਾਰੀਆ ਮਾਰਿਆ ਸੀਗਾ, ਉਹ ਕਿਉਂ ਮਾਰਿਆ ਸੀ? ਉਹਦਾ ਕੀ ਕਸੂਰ ਸੀਗਾ? ਉਹਦਾ ਇਹੀ ਕਸੂਰ ਸੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬਹਿਣਾ ਤੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਕਹਾਉਣਾ। ਤੇ ਉਹਨੂੰ ਝਟਕਿਆ ਵੀ, ਜੇ ਭਾਈ ਰਣਜੀਤ ਸਿੰਘ ਨੇ ਕੁਰਬਾਨੀ ਕੀਤੀ, ਸਜ਼ਾ ਕੱਟੀ, ਤੇ ਉਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ, ਕੁਰਬਾਨੀ ਦਾ ਮੁੱਲ ਪਿਆ। ਤੇ ਇਸ ਕਰਕੇ ਇਹ ਵਿਸ਼ਾ ਬੜਾ ਵੱਡਾ ਹੈ, ਆਪਾਂ ਨੂੰ ਤਕੜੇ ਹੋਣ ਦੀ ਲੋੜ ਏ। ਜੇ ਪੰਥ ਆਪਾਂ ਇੱਕ ਕਰਨਾ ਹੈ, ਆਪਾਂ ਪੰਥ 'ਚ ਤੇ ਆਪ ਹੀ ਫੁੱਟ ਪਾ ਲਈ।
ਪਰ ਉਹ ਕਹਿਣਗੇ ਮੈਂ ਆਪਣੇ ਆਪ ਨੂੰ ਗੁਰੂ ਥੋੜ੍ਹੀ ਕਹਿ ਰਿਹਾ।
ਗੁਰੂ ਨੇ ਕਹਿ ਰਿਹਾ ਪਰ ਕੁਰਸੀ ਲਾ ਰਹੇ ਨਾ, ਉਹੀ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਨਾ ਉਹਨਾਂ ਨੂੰ। ਕਹਿਣ ਦਾ ਮੇਰਾ ਸਮਝਾਉਣ ਦਾ ਮਤਲਬ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਪਿੱਛੇ ਨਿਰੰਕਾਰੀਆਂ ਨੇ ਕਿੱਥੋਂ ਤੱਕ ਵਿਵਾਦ ਗਿਆ ਸੀਗਾ।
ਤੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਰਹਿਣ ਦਈਏ ਤੇ ਆਪਾਂ ਉਹਦੇ ਚਰਨਾਂ 'ਚ, ਬਾਬਾ ਨੰਦ ਸਿੰਘ ਜੀ ਟੋਇਆ ਪੁੱਟ ਕੇ ਥੱਲੇ ਬਹਿੰਦੇ ਸੀ, ਉਹਨਾਂ ਦੀ ਸੰਪਰਦਾ 'ਚੋਂ ਸੀ ਉਹ।
ਹੂੰ। ਹਾਂ, ਉਹ ਕਹਿੰਦੇ ਸੀਗੇ ਕਿ ਵੀ ਮੈਂ ਗੁਰੂ ਦੇ ਬਰਾਬਰ ਨਹੀਂ, ਮੈਂ ਤਾਂ ਗੁਰੂ ਤੋਂ ਨੀਵਾਂ ਹੀ ਬੈਠਣਾ।
ਨਹੀਂ, ਉਹ ਵੀ ਇਹਨਾਂ ਦੀ ਸੰਪਰਦਾ 'ਚੋਂ ਸੀ, ਕਿੰਨਾ ਸਤਿਕਾਰ ਕਰਦੇ ਲੋਕ।
ਹਾਂ। ਹੂੰ।
ਤੇ ਬਾਬਾ ਸੁਖਦੇਵ ਸਿੰਘ ਵੀ ਉਹਨਾਂ ਦੀ ਸੰਪਰਦਾ 'ਚੋਂ।
ਹੂੰ।
ਤੇ ਜੇ ਉਹਨਾਂ ਦਾ ਵੱਡਾ ਗੁਰੂ ਜਾਂ ਉਹਨਾਂ ਦਾ ਸੰਪਰਦਾ ਦਾ ਪੁਰਾਣਾ ਮੁਖੀ ਇੱਕ ਟੋਇਆ ਪੁੱਟ ਕੇ ਬਹਿ ਸਕਦਾ ਤੇ ਅਸੀਂ ਥੱਲੇ ਨਹੀਂ ਬਹਿ ਸਕਦੇ।
ਹੂੰ। ਹੂੰ।
ਇਹ ਚੀਜ਼ਾਂ ਬੜੀਆਂ ਧਿਆਨ 'ਚ ਦੇਣੀਆਂ ਪੈਣੀਆਂ।
ਹੂੰ।
ਦੇਖੋ, ਮਾਫੀ ਪੰਥ ਕੋ ਮੰਗਣੀ ਪੈਣੀ ਆ ਜਾਂ ਅਕਾਲ ਤਖਤ ਸਾਹਿਬ ਤੇ।
ਹੂੰ। ਹੂੰ।
ਠੀਕ ਹੈ, ਜੇ ਚਾਰ ਬੰਦੇ ਕਹਿਣਗੇ ਨਹੀਂ ਪੰਥ ਤੇ ਪੰਥ ਹੈ ਨਾ।
ਹੂੰ।
ਤੇ ਦੂਜੀ ਗੱਲ ਜਿਹੜੀ ਪੋੜੇ ਵਾਲੀ ਆ, ਪੋੜੇ ਵਾਲੀ ਕੋਈ ਮਾਫੀ ਵਾਲੀ ਗੱਲ ਨਹੀਂ, ਪੋੜੇ ਵਾਲਾ ਸਪਸ਼ਟੀਕਰਨ ਦੇਣਾ ਪੈਣਾ ਵੀ ਕਿਹਨੇ ਪੋੜਾ ਬਣਾਇਆ ਸੀ, ਕਿਹੜੇ ਜਥੇਬੰਦੀ ਦੇ ਮੁਖੀ ਨੇ ਪੋੜਾ ਬਣਾਇਆ ਸੀਗਾ।
ਹੂੰ। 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 ਬਿਲਕੁਲ।
ਸਾਨੂੰ ਉਹ ਵੀ ਪਤਾ ਲੱਗਣਾ ਚਾਹੀਦਾ ਹੈ।
ਹੂੰ।
ਭਾਵੇਂ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਪੁਰਾਤਨ, ਉਹ ਜਵਾਬ ਦੇਣ ਇਹ ਵਿਸ਼ੇ ਤੇ, ਕਿਉਂਕਿ ਕਈ ਨਿਹੰਗ ਸਿੰਘ ਜਥੇਬੰਦੀਆਂ ਵੀ ਦੋ ਬਾਟੇ ਕਰਦੀ ਹੈ।
ਹੂੰ। ਹੂੰ। ਹੂੰ।
ਬਿਲਕੁਲ ਅਸੀਂ ਉਹਨਾਂ ਦੇ ਖਿਲਾਫ ਹੈ, ਬਿਲਕੁਲ ਉਹ ਧੌਣ ਦਾ ਕਿੱਲਾ ਕੱਢਾਂਗੇ।
ਹੂੰ। ਹੂੰ।
ਅਸੀਂ ਦੋ ਬਾਟੇ ਨਹੀਂ ਵਰਤਣ ਦੇਣੇ, ਭਾਵੇਂ ਕੋਈ ਜਥੇਬੰਦੀ ਹੋਵੇ, ਭਾਵੇਂ ਬੁੱਢਾ ਦਲ ਹੋਵੇ, ਭਾਵੇਂ ਤਰਨੇ ਦਲ ਹੋਣ, ਜਿੰਨੀਆਂ ਵੀ ਜਥੇਬੰਦੀਆਂ ਹੋਣ, ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਡਟ ਕੇ ਵਿਰੋਧ ਵੀ ਕਰਾਂਗੇ, ਹੋ ਸਕਿਆ ਤੇ ਜੰਗ ਵੀ ਲੜਾਂਗੇ।
ਹੂੰ। ਹੂੰ। ਬਿਲਕੁਲ, ਬਹੁਤ ਸ਼ੁਕਰੀਆ। ਬਾਬਾ ਕੁਲਵਿੰਦਰ ਸਿੰਘ ਸਾਡੇ ਨਾਲ ਸੀਗੇ ਜੁੜੇ ਸਟੂਡੀਓ ਦੇ ਵਿੱਚ, ਅਸੀਂ ਗੱਲਬਾਤ ਕੀਤੀ ਹੈ। ਹਾਲਾਂਕਿ ਗੱਲ ਵਿੱਚ ਚੱਲ ਰਹੀ ਸੀਗੀ ਬਾਬਾ ਸੁਖਦੇਵ ਸਿੰਘ ਭੁੱਚੋ ਵਾਲਾਂ ਦੀ, ਉਹਦੇ ਵਿੱਚ ਇਹਨਾਂ ਨੇ ਪੌੜੇ ਦੀ ਗੱਲ ਕੀਤੀ ਕਿ ਵੀ ਸਪਸ਼ਟੀਕਰਨ ਦਿੱਤਾ ਜਾਵੇ ਕਿ ਕਿਸ ਤਰੀਕੇ ਨਾਲ ਕਰ ਰਹੇ ਨੇ, ਇਹਨਾਂ ਕੋਲ ਕੀ ਸਬੂਤ ਹੈ। ਦੂਜਾ ਜਾਤ ਪਾਤ ਦੀ ਗੱਲ ਹੋਈ, ਇਹ ਵੀ ਗੱਲ ਹੋਈ ਕਿ ਜਿਹੜੇ ਨਿਹੰਗ ਸਿੰਘਾਂ ਦੇ ਵਿੱਚ ਦੋ ਵੱਟ ਹੋਏ ਨੇ, ਇਹ ਵੀ ਅਸੀਂ ਜਲਦੀ ਕਲੀਅਰ ਕਰਾਂਗੇ, ਭਾਵੇਂ ਸਾਨੂੰ ਇਹਦੇ ਲਈ ਜੰਗ ਲੜਨੀ ਪਵੇ।